ਜੇ ਤੁਸੀਂ ਦੁੱਧ ਪੀਂਦੇ ਹੋ ਤਾਂ ਫਿਰ ਗੋਹਾ ਵੀ ਚੱਕਣਾ ਪਊਗਾ। ਜੇ ਤੁਸੀਂ ਉਹਦੀ ਕਮਾਈਆਂ ਕਰਦੇ ਹੋ ਤਾਂ ਫਿਰ ਉਹਦੀ ਤੁਹਾਨੂੰ ਅੱਗੇ ਉਹਦਾ ਸੁਵਿਧਾ ਵੀ ਦੇਣੀ ਪੈਣੀ ਆ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ, ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਸ਼ਹਿਰ ਤੋਂ ਬਾਹਰੋਂ, ਤੁਹਾਡੀ ਨਗਰ ਨਿਗਮ ਦੇ ਬਾਹਰਲੇ ਪਾਸਿਓਂ ਵੀ ਕੂੜਾ ਇੱਥੇ ਆ ਰਿਹਾ, ਤੇ ਇਹਦੇ ਵਾਸਤੇ ਫਿਰ ਤੁਸੀਂ ਕੀ ਪ੍ਰਬੰਧ ਕਰ ਰਹੇ ਹੋ?
ਦੇਖੋ ਜੀ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਮੈਂ ਸੀਏ ਗਮਾਡਾ ਨੂੰ ਲੈਟਰ ਲਿਖੀ ਆ ਕਿ ਸਾਡੇ ਕੋਲ ਜਿੰਨਾ ਕੁ ਪ੍ਰਬੰਧ ਸ਼ਹਿਰ ਦਾ ਹੈਗਾ, ਅਸੀਂ ਓਨਾ ਕੁ ਬਹੁਤ ਕੋਸ਼ਿਸ਼ ਕਰ ਰਹੇ ਹਾਂ ਕਿ ਕੰਟਰੋਲ ਕਰੀਏ। ਬਟ ਸਾਡੇ ਜਿਵੇਂ ਤੁਸੀਂ ਗੱਲ ਪੁੱਛੀ ਆ ਕਿ ਤੁਹਾਡਾ ਜਿਹੜਾ ਬਾਹਰਲਾ ਏਰੀਆ ਹੈਗਾ ਜਾਂ ਮਤਲਬ ਸਾਡੀ ਬਾਉਂਡਰੀ ਤੋਂ ਬਾਹਰ ਹੈਗਾ, ਜਿਵੇਂ ਬਲੌਂਗੀ ਆ, ਪੰਜਾਹ ਹਜ਼ਾਰ ਬੰਦੇ ਦੀ ਉੱਥੇ ਪਾਪੂਲੇਸ਼ਨ ਹੈਗੀ ਆ, ਛੋਟਾ ਜਿਹਾ ਏਰੀਆ। ਇਸ ਤਰ੍ਹਾਂ ਟੀ ਡੀ ਆਈ ਹੈਗਾ, ਇਸ ਤਰ੍ਹਾਂ ਸਾਡੇ ਹੋਰ ਪ੍ਰਾਈਵੇਟ ਸੈਕਟਰ ਨਾਲ ਲੱਗਦੇ ਆ, ਜਗਤਪੁਰਾ ਹੈਗਾ। ਅਤੇ ਸਾਨੂੰ ਜਿਹੜੀ ਸਮੱਸਿਆ ਸਭ ਤੋਂ ਵੱਡੀ ਆ ਰਹੀ ਆ, ਜਿਹੜਾ ਸਾਡੇ ਕੋਲ ਕਪੈਸਿਟੀ, ਸਾਡੀ ਜਿਹੜੀ ਸ਼ਹਿਰ ਦੀ ਕਪੈਸਿਟੀ ਜਿੰਨੀ ਹੈਗੀ ਸਾਡੀ, ਉਹਦੀ ਕੈਲਕੂਲੇਸ਼ਨ ਕੀਤੀ ਹੋਈ ਆ। ਪਰ ਜਿਹੜਾ ਬਾਹਰੋਂ ਏਰੀਏ ਦੇ ਵਿੱਚੋਂ ਆਉਂਦਾ ਹੈਗਾ ਮਲਬਾ ਜਾਂ ਕੂੜਾ ਜਿੰਨਾ ਵੀ ਆਉਂਦਾ ਹੈਗਾ, ਉਹ ਸਾਰਾ ਮੋਹਾਲੀ ਦੇ ਵਿੱਚ ਆਉਂਦਾ ਹੈ। ਉਹ ਸਾਡੇ ਕੋਲ ਕੈਲਕੂਲੇਸ਼ਨ ਵੀ ਉਹਦੀ ਕੋਈ ਨਹੀਂ ਹੈਗੀ। ਇਸ ਕਰਕੇ ਸਾਰਾ ਓਵਰਲੋਡਡ ਹੋਇਆ ਪਿਆ ਅਤੇ ਸਾਡੇ ਕੋਲੇ ਕੋਈ ਉਹਦਾ ਹੱਲ ਜਿਹੜਾ ਹੈਗਾ, ਮੈਂ ਨਹੀਂ ਕਹਿ ਸਕਦਾ ਕਿ ਪੁਖਤਾ ਸਾਡੇ ਕੋਲ ਹੱਲ ਹੈਗੇ ਆ। ਮੈਂ ਸੀ ਏ ਗਮਾਡਾ ਨੂੰ ਬੇਨਤੀ ਕੀਤੀ ਆ ਕਿ ਜੇ ਤੁਸੀਂ ਕਮਾਈ ਹਜ਼ਾਰਾਂ ਕਰੋੜ ਦੀ ਮੋਹਾਲੀ ਸ਼ਹਿਰ ਦੇ ਵਿੱਚੋਂ ਕਰਦੇ ਹੋ, ਆਕਸ਼ਨ ਕਰਦੇ ਹੋ, ਜਿਹੜੀ ਚੀਜ਼ ਤੁਸੀਂ ਕੋਈ ਚਾਰ ਕਰੋੜ ਦਾ ਕਿੱਲਾ ਲੈਂਦੇ ਹੋ ਅਤੇ ਉਹਨੂੰ ਮੁੜ ਕੇ ਚਾਲੀ ਕਰੋੜ ਜਾਂ ਸੌ ਕਰੋੜ ਦਾ ਵੇਚਦੇ ਹੈਗੇ ਹੋ। ਜੇ ਤੁਸੀਂ ਦੁੱਧ ਪੀਂਦੇ ਹੋ ਤਾਂ ਫਿਰ ਗੋਹਾ ਵੀ ਚੱਕਣਾ ਪਊਗਾ। ਜੇ ਤੁਸੀਂ ਉਹਦੀ ਕਮਾਈਆਂ ਕਰਦੇ ਹੋ ਤਾਂ ਫਿਰ ਉਹਦੀ ਤੁਹਾਨੂੰ ਅੱਗੇ ਉਹਦਾ ਸੁਵਿਧਾ ਵੀ ਦੇਣੀ ਪੈਣੀ ਆ। ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਅਸੀਂ ਉਹਦੇ ਬਾਰੇ ਲਿਖਿਆ ਕਿ ਸਾਨੂੰ ਜਿਹੜੇ ਆਰ ਐਮ ਸੀ ਪੁਆਇੰਟਾਂ ਵਾਸਤੇ ਜਗ੍ਹਾ ਦਿਓ, ਸਾਨੂੰ ਕੁਛ ਏਰੀਏ ਜਿਹੜੇ ਸ਼ਹਿਰ ਤੋਂ ਥੋੜ੍ਹੇ ਹਟਵੇਂ ਹੋਣ, ਜਿਵੇਂ ਆਪਣੀ ਰੇਲਵੇ ਕ੍ਰੋਸਿੰਗ ਹੈਗੀ ਆ, ਉਹ ਤੋਂ ਹਟ ਪਰਲੇ ਪਾਸੇ ਹੋਵੇ, ਤਾਂ ਕਿ ਅਸੀਂ ਜਿਹੜਾ ਹੈਗਾ ਸਾਡਾ ਜਿਹੜਾ ਕੂੜਾ, ਦੇਖੋ ਜੋ ਡੰਪਿੰਗ ਗਰਾਊਂਡ ਸੀਗਾ, ਸਾਰਾ ਜਿਹੜਾ ਕੂੜਾ ਸੀ ਅਸੀਂ ਉੱਥੇ ਜਾ ਕੇ ਲੈ ਜਾਂਦੇ ਸੀਗੇ। ਉਹ ਜਿੰਨਾ ਵੀ ਪ੍ਰੋਸੈਸ ਹੁੰਦਾ ਠੀਕ ਹੈ, ਬਾਕੀ ਅਸੀਂ ਉੱਥੇ ਢੇਰ ਲੱਗਦਾ ਸੀਗਾ। ਉਹ ਇਮੀਡੀਏਟ ਜਿਵੇਂ ਹਾਈ ਕੋਰਟ ਵੱਲੋਂ ਡਾਇਰੈਕਸ਼ਨ ਆਈ, ਐਨ ਜੀ ਟੀ ਵੱਲੋਂ ਡਾਇਰੈਕਸ਼ਨ ਆਈ, ਅਤੇ ਉਹ ਤਾਂ ਬਿਲਕੁਲ ਬੰਦ ਹੋ ਗਿਆ। ਅਤੇ ਹੁਣ ਅਸੀਂ ਸਾਡੇ ਕੋਲੇ ਕੋਈ ਉੱਦਾਂ ਦਾ ਸਿਸਟਮ ਨਹੀਂ ਹੈਗਾ ਕਿ ਅਸੀਂ, ਦੇਖੋ ਸ਼ਹਿਰ ਹਰ ਰੋਜ਼ ਵੱਧ ਫੁੱਲ ਰਿਹਾ ਅਤੇ ਬਾਹਰੋਂ ਵੀ ਸਾਰੀ ਜਿਹੜੀ ਸਪਲਾਈ ਹੈਗੀ ਆ ਉਹ ਸ਼ਹਿਰ ਦੇ ਵਿੱਚ ਆ ਰਹੀ ਆ। ਪਤਾ ਕਿ ਇੱਥੋਂ ਇਹਨਾਂ ਨੇ ਸਫਾਈ ਹੋ ਜਾਣੀ ਆ ਅਤੇ ਬਾਹਰਲੇ ਉਹ ਬੋਰੀਆਂ ਭਰਦੇ ਆ, ਥੈਲੇ ਭਰਦੇ ਆ ਅਤੇ ਟਰਾਲੀਆਂ ਭਰਦੇ ਅਤੇ ਆ ਕੇ ਸਾਡੇ ਢੇਰਾਂ 'ਤੇ ਗਿਰ ਜਾਂਦੇ ਆ। ਅਸੀਂ ਵੀ ਕੌਣ ਕੌਣ ਕਿਹਦੇ ਨਾਲ, ਜਿਹੜੇ ਮੁਲਾਜ਼ਮ ਕਿਹਦੇ ਨਾਲ ਲੜਨ। ਸੋ ਮੇਰੀ ਬੇਨਤੀ ਹੈ ਕਿ ਮਤਲਬ ਅਸੀਂ ਆਰ ਐਮ ਸੀ ਪੁਆਇੰਟ ਜਿਹੜੇ ਹੈਗੇ, ਸਾਨੂੰ ਮੋਹਾਲੀ ਵਾਸਤੇ ਘੱਟੋ ਘੱਟ ਛੇ ਸੱਤ ਆਰ ਐਮ ਸੀ ਪੁਆਇੰਟ ਹੋਰ ਚਾਹੀਦੇ ਨੇ ਔਰ ਵੱਡੇ ਚਾਹੀਦੇ ਨੇ, ਤਾਂ ਕਿ ਅਸੀਂ ਜਿਹੜਾ ਹੈਗਾ ਆਪਣਾ ਜਿਹੜਾ ਕੂੜਾ ਉਹਨਾਂ ਦੇ ਈਜ਼ੀਲੀ ਲਿਜਾ ਸਕੀਏ, ਅਸੀਂ ਉਹਨਾਂ ਤੋਂ ਜਾ ਕੇ ਉਹਨੂੰ ਪ੍ਰੋਸੈਸ ਕਰਕੇ ਅਤੇ ਉਹ ਜਿਹੜੀ ਸਾਂਭ ਸੰਭਾਲ ਸਹੀ ਤਰੀਕੇ ਨਾਲ ਹੋ ਸਕੇ ਔਰ ਸ਼ਹਿਰ ਸਾਫ਼ ਸੁਥਰਾ ਰਹਿ ਸਕੇ।
ਤੁਸੀਂ ਇਹਦੇ ਵਾਸਤੇ ਕੋਈ ਆਇਡੈਂਟੀਫਿਕੇਸ਼ਨ ਕੀਤੀ ਹੈ ਕੋਈ ਕਿਸੇ ਲੈਂਡ ਦੀ, ਜਿੱਥੇ ਤੁਹਾਨੂੰ ਜੇ- ਜਿਹੜੀ ਤੁਸੀਂ ਦੱਸੀ ਹੋਵੇ ਗਮਾਡਾ ਨੂੰ ਵੀ ਸਾਨੂੰ ਆਹ ਜਗ੍ਹਾ ਜਿਹੜੀ ਸੂਟੇਬਲ ਪੈਂਦੀ ਹੈ?
ਦੇਖੋ, ਮੈਂ ਜਿਹੜੇ ਉਹਨਾਂ ਨੂੰ, ਦੇਖੋ ਬਾਕੀ ਤਾਂ ਉਹਨਾਂ ਨੇ ਆਪ ਦੇਖਣਾ ਹੈ। ਇੱਕ ਤਾਂ ਮੈਂ ਚਾਹੁੰਦਾ ਹੈਗਾ ਕਿ ਰੇਲਵੇ ਕ੍ਰੋਸਿੰਗ ਤੋਂ ਪਰਲੇ ਪਾਸੇ ਮਿਲ ਜੇ, ਇੱਕ ਸਾਨੂੰ ਬੜਮਾਰੇ ਵਾਲੇ ਪਾਸੇ ਮਿਲ ਜੇ, ਇੱਕ ਸਾਨੂੰ ਜਿਵੇਂ ਆਹ ਬਲੈਲੀ ਨਦੀ ਜਾਂਦੀ ਹੈਗੀ ਹੈ ਜਿਹੜੀ ਪਟਿਆਲੇ ਕੀ ਰੋ ਆਪਾਂ ਕਹਿ ਦਿੰਦੇ ਹਾਂ, ਇਸ ਸਾਈਡ 'ਤੇ ਮਿਲ ਜੇ, ਹੈ ਨਾ, ਤਿੰਨ ਤੇ ਚਾਰ, ਇੱਕ ਜਿਵੇਂ ਮੌਲੀ ਵਾਲੇ ਪਾਸੇ ਮਿਲ ਜੇ।
ਤੇ ਚਾਰ ਕੁ ਜਗ੍ਹਾ ਤਾਂ ਮੈਂ ਮਤਲਬ ਆਇਡੈਂਟੀਫਾਈ ਕੀਤੀਆਂ ਨੇ ਕਿ ਇਹ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੈਗੀਆਂ ਨੇ, ਹੈ ਨਾ। ਬਾਕੀ ਜੇ ਉਹ ਸਾਨੂੰ ਸੁਜੈਸਟ ਕਰਨਗੇ ਕਿ ਸਾਨੂੰ ਇਹਦੀ ਬਜਾਏ ਤੁਹਾਨੂੰ ਅਸੀਂ ਉਹ ਜਗ੍ਹਾ ਦੇ ਦਿੰਦੇ ਹਾਂ, ਤੇ ਦੇਖੋ ਕੰਮ ਅਸੀਂ ਭਾਵੇਂ ਝਾੜੂ ਪੋਚੇ ਦਾ ਕੰਮ ਹੈ, ਕਿਉਂਕਿ ਸਾਰਾ ਜਿਹੜਾ ਪਾਵਰ ਸਾਰੀ ਗਮਾਡਾ ਕੋਲ ਹੈਗੀ ਆ, ਔਕਸ਼ਨ ਉਹ ਕਰਦੇ ਆ, ਟ੍ਰਾਂਸਫਰ ਫੀਸ ਉਹ ਲੈਂਦੇ ਹੈਗੇ ਆ, ਲੇਟ ਫੀਸ ਉਹ ਲੈਂਦੇ ਹੈਗੇ ਆ। ਸਾਡੇ ਕੋਲ ਸ਼ਹਿਰ ਦੀ ਸਾਫ਼ ਸਫਾਈ ਆ, ਮੇਨਟੇਨ ਕਰਨਾ ਹੈ, ਤੇ ਇਨਕਮ ਵੀ ਜਿਹੜੀ ਸਾਡੇ ਕੋਲ ਮਤਲਬ ਹੈਗੀ ਆ, ਉਹ ਤੁਹਾਨੂੰ ਪਤਾ ਹੀ ਆ ਵੀ ਜੀ ਜੀ ਪ੍ਰੋਪਰਟੀ ਟੈਕਸ ਆਉਂਦਾ ਹੈਗਾ ਜਾਂ ਜੋ ਜੀ ਐਸ ਟੀ ਆਉਂਦਾ ਹੈਗਾ, ਉਹਦੇ ਨਾਲ ਅਸੀਂ ਆਪਣਾ ਕੰਮ ਚਲਾਉਂਦੇ ਹਾਂ। ਪਰ ਅਸੀਂ ਫਿਰ ਵੀ ਕਾਫੀ ਬੈਟਰ ਰੱਖਿਆ ਹੋਇਆ। ਮੈਂ ਉਹਨਾਂ ਨੂੰ ਬੇਨਤੀ ਕੀਤੀ ਆ ਕਿ ਸਾਨੂੰ ਆਰ ਐਮ ਸੀ ਪੁਆਇੰਟਾਂ ਵਾਸਤੇ ਜਗ੍ਹਾ ਦਿਓ, ਤਾਂ ਕਿ ਦੇਖੋ ਮੋਹਾਲੀ ਦਾ ਸ਼ਹਿਰ ਆ, ਮਾਡਲ ਸ਼ਹਿਰ ਹੈ। ਅਸੀਂ ਹਰ ਇੱਕ ਬੰਦਾ ਮੋਹਾਲੀ ਰਹਿਣ ਦੀ ਵੀ ਗੱਲ ਕਰਦਾ ਤੇ ਮੋਹਾਲੀ ਨੂੰ ਬੜੇ ਮਾਣ ਨਾਲ ਕਹਿੰਦਾ ਕਿ ਸਾਡਾ ਸ਼ਹਿਰ, ਅਸੀਂ ਮੋਹਾਲੀ ਦੇ ਰਹਿਣ ਵਾਲੇ ਹਾਂ। ਪਰ ਜੇਕਰ ਅਸੀਂ ਇਹੋ ਜਿਹੇ ਹਾਲਾਤ ਜਿਵੇਂ ਜੇ ਚੱਲ ਰਹੇ ਨੇ, ਜੇਕਰ ਇਸ ਤਰ੍ਹਾਂ ਹੀ ਚੱਲਦਾ ਰਿਹਾ ਤੇ ਲੋਕੀ ਮਤਲਬ ਆਪਣੇ ਆਪ ਨੂੰ ਸ਼ਰਮ ਮਹਿਸੂਸ ਕਰਨ ਲੱਗ ਜਾਣਗੇ ਕਿ ਇਹ ਏਰੀਆ ਰਹਿਣ ਵਾਸਤੇ ਚੰਗਾ ਨਹੀਂ ਹੈਗਾ। ਸੋ ਮੇਰੀ ਬੇਨਤੀ ਗਮਾਡਾ ਨੂੰ ਇਹ ਹੈ ਕਿ ਸਾਨੂੰ ਜਲਦੀ ਤੋਂ ਜਲਦੀ ਜਿਹੜਾ ਹੈਗਾ ਜਗ੍ਹਾ ਦਿਓ, ਤਾਂ ਕਿ ਅਸੀਂ ਸ਼ਹਿਰ ਨੂੰ ਵਧੀਆ ਸਾਫ਼ ਸੁਥਰਾ ਰੱਖ ਸਕੀਏ ਤੇ ਅਸੀਂ ਮਾਣ ਨਾਲ ਕਹਿ ਸਕੀਏ ਕਿ ਅਸੀਂ ਮੋਹਾਲੀ ਦੇ ਵਾਸੀ ਹਾਂ।
ਇੱਕ ਹੋਰ ਸਵਾਲ ਇਹ ਹੈ ਜੀ ਕਿ ਮੋਹਾਲੀ ਵਿੱਚ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਦਰਖਤ ਨੇ ਮਤਲਬ ਇਹਨੂੰ ਬੜਾ ਹਰਿਆ ਭਰਿਆ ਸ਼ਹਿਰ ਮੰਨਿਆ ਜਾਂਦਾ, ਪਰ ਇਹਦੇ ਨਾਲ ਦੂਜੀ ਸਮੱਸਿਆ ਜਿਹੜੀ ਇਹ ਹੈ ਕਿ ਮੋਹਾਲੀ ਕਾਰਪੋਰੇਸ਼ਨ ਦੇ ਅਧੀਨ ਤਾਂ ਜਿਹੜਾ ਜਿਹੜੇ ਆਹ ਮਹੀਨੇ ਨੇ, ਇਹਨਾਂ ਮਹੀਨਿਆਂ ਦੇ ਵਿੱਚ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਦਰਖਤ ਪੱਤੇ ਛੱਡ ਦਿੰਦੇ ਨੇ।
ਜੀ,
ਗਮਾਡਾ ਦੇ ਅਧੀਨ ਜਿਹੜਾ ਖੇਤਰ ਹੈ, ਜਿਹੜਾ ਕਾਰਪੋਰੇਸ਼ਨ ਦੇ ਅਧੀਨ ਨਹੀਂ ਹੈਗਾ, ਉੱਥੇ ਵੀ ਦਰਖਤ ਬਹੁਤ ਜ਼ਿਆਦਾ ਨੇ, ਉੱਥੇ ਵੀ ਉਹੀ ਸ਼ੈੱਡ ਕਰਦੇ ਨੇ ਲੀਵਸ ਇੰਨੀਆਂ, ਮਤਲਬ ਪੱਤੇ ਸੜਕਾਂ ਤੇ ਖਿਲਰੇ ਹੋਏ ਨੇ, ਅੰਦਰਲੇ ਪਾਸੇ ਹਰ ਪਾਸੇ ਪੱਤੇ ਹੀ ਪੱਤੇ ਨੇ। ਉਹ ਪੱਤਿਆਂ ਦੀ ਸਾਂਭ ਸੰਭਾਲ ਨਾ ਤਾਂ ਆਰ ਐਮ ਸੀ ਪੁਆਇੰਟਾਂ ਦੇ ਵਿੱਚ ਮੋਹਾਲੀ ਵਿੱਚ ਹੋ ਰਹੀ ਹੈ, ਨਾ ਹੁਣ ਜਿਹੜੇ ਤੁਸੀਂ ਹੋਰ ਕੋਈ ਜਗਤਪੁਰ ਵਾਲੇ ਪਾਸੇ ਬਣਾਇਆ ਉਹ ਵੀ, ਉੱਥੇ ਵੀ ਉਹ ਸਾਂਭ ਸੰਭਾਲ ਨਹੀਂ ਹੋ ਰਹੀ, ਔਰ ਇਹ ਵੀ ਜਗ੍ਹਾ ਦੀ ਘਾਟ ਹੈ ਤੇ ਉਹ ਪੱਤੇ ਇਕੱਠੇ ਕਰਕੇ ਕਿਤੇ ਅਲੱਗ-ਅਲੱਗ ਪੁਆਇੰਟਾਂ ਤੇ ਸੁੱਟੇ ਜਾ ਰਹੇ, ਉਹ ਕੱਲ੍ਹ ਨੂੰ ਕਿਸੇ ਨਾ ਕਿਸੇ ਪ੍ਰੋਬਲਮ ਦਾ, ਬੜਾ ਵੱਡੀ ਪ੍ਰੋਬਲਮ ਦਾ ਕਾਰਨ ਬਣ ਸਕਦੇ ਆ। ਇਹਦੇ ਬਾਰੇ ਤੁਸੀਂ ਕੀ ਕਰ ਰਹੇ ਹੋ?
ਦੇਖੋ ਜੀ, ਜਿਹੜੀ ਰੁੱਤ ਹੈ, ਪਤਝੜ ਦੀ ਰੁੱਤ ਹੈਗੀ ਆ, ਉਹਨੂੰ ਕੋਈ ਚੇਂਜ ਨਹੀਂ ਕਰ ਸਕਦਾ, ਉਹਨੇ ਆਉਣਾ ਹੀ ਆਉਣਾ। ਮੋਹਾਲੀ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਸਮੱਸਿਆ ਹੈਗੀ ਆ, ਜਿਹੜੇ ਪੁਰਾਣੇ ਰੁੱਖ ਲੱਗੇ ਹੋਏ ਨੇ ਉਹ ਜੰਗਲੀ ਟਰੀ ਨੇ, ਬਹੁਤ ਵੱਡੇ ਵੱਡੇ ਦਰਖਤ ਨੇ, ਡੇਢ ਸੌ ਸੌ ਫੁੱਟ, ਮਤਲਬ ਅੱਸੀ ਅੱਸੀ ਨੱਬੇ ਨੱਬੇ ਫੁੱਟ ਤੇ ਗਏ ਹੋਏ ਨੇ। ਉਹ ਈਵਨ ਗਿਰਦੇ ਆ ਤਾਂ ਵੀ ਨੁਕਸਾਨ ਕਰਦੇ ਆ, ਔਰ ਉਹਨਾਂ ਦੀ ਕੋਈ ਛਾਂ ਵੀ ਬਹੁਤੀ ਜ਼ਿਆਦਾ ਨਹੀਂ ਹੈਗੀ। ਮੈਂ ਤਾਂ ਇਹ ਵੀ ਚਾਹੁੰਦਾ ਕਿ ਗਮਾਡਾ ਕੋਈ ਇਹੋ ਜਿਹੀ ਪਾਲਿਸੀ ਬਣਾਵੇ, ਭਾਵੇਂ ਸਾਡੇ ਸਾਡੀ ਕੋਈ ਜ਼ਿੰਮੇਵਾਰੀ ਨਾਲ ਫਿਕਸ ਕਰਨ, ਨਾਲ ਫੋਰੈਸਟ ਦੀ ਜ਼ਿੰਮੇਵਾਰੀ ਫਿਕਸ ਕਰਨ, ਕਿ ਜਿਹੜੇ ਵੱਡੇ ਪੇੜ ਹੈਗੇ ਉਹਨਾਂ ਨੂੰ ਕੱਢ ਕੇ ਛੋਟੇ ਲਾਏ ਜਾਣ। ਇੱਕ ਤਾਂ ਉਹਨਾਂ ਦੇ ਪੱਤੇ ਵੀ ਘੱਟ ਗਿਰਦੇ ਆ ਔਰ ਉਹ ਛਾਂ ਵੀ ਦਿੰਦੇ ਆ ਔਰ ਉਹ ਡੇਂਜਰਸ ਵੀ ਨਹੀਂ ਹੈਗੇ, ਐਵਰਗਰੀਨ ਵੀ ਰਹਿ ਗਏ, ਸੋਹਣਾ ਵੀ ਸ਼ਹਿਰ ਲੱਗਦਾ ਔਰ ਉਹਦੇ ਨਾਲ ਜਿਹੜਾ ਉਹਦੀ ਸਾਈਜ਼ ਵੀ ਬਹੁਤ ਜ਼ਿਆਦਾ ਵੱਡਾ ਨਹੀਂ ਹੁੰਦਾ ਤੇ ਉਹ ਸਿਕਿਉਰਿਟੀ ਪਰਪਜ਼ ਲਈ ਵੀ ਮਤਲਬ ਠੀਕ ਰਹਿੰਦੇ ਆ ਉਹ, ਹੈ ਨਾ।
ਐਵਰਗਰੀਨ
ਸੋ ਦੂਜੀ ਗੱਲ ਇਹ, ਜੇ ਤੁਸੀਂ ਪੱਤਿਆਂ ਦੀ ਗੱਲ ਕੀਤੀ ਹੈ, ਪੱਤੇ ਬਿਲਕੁਲ ਜਦੋਂ ਰੁੱਤ ਆਉਂਦੀ ਆ ਤੇ ਪੱਤੇ ਬਹੁਤ ਗਿਰਦੇ ਆ, ਤੇ ਜਿਹੜਾ ਸਾਡਾ ਤਾਂ ਪਹਿਲਾਂ ਹੀ ਅਸੀਂ ਮਤਲਬ ਨੈਕ ਟੂ ਨੈਕ ਚੱਲ ਰਹੇ ਆ, ਜਿਹੜਾ ਕੂੜੇ ਵਾਲਾ ਸਿਸਟਮ ਤੁਹਾਨੂੰ ਦੱਸਿਆ ਹੈਗਾ, ਔਰ ਜਿਹੜੀ ਪੱਤਿਆਂ ਨਾਲ ਤਾਂ ਫਿਰ ਟ੍ਰਿਪਲ ਹੋ ਜਾਂਦਾ ਕੰਮ। ਅਸੀਂ ਮੈਂ ਉਸ ਚੀਜ਼ ਕਰਕੇ ਜਿਹੜਾ ਹੈਗੇ ਆ ਆਰ ਐਮ ਸੀ ਪੁਆਇੰਟਾਂ ਵਾਸਤੇ ਲਿਖ ਰਿਹਾ ਕਿ ਸਾਨੂੰ ਜੇਕਰ ਵੱਡੇ ਵੱਡੇ ਏਕੜ ਏਕੜ ਦੇ ਦੋ ਤਿੰਨ ਚਾਰ ਜਗ੍ਹਾ ਤੇ ਵੱਡੇ ਪੁਆਇੰਟ ਮਿਲਣਗੇ, ਅਸੀਂ ਇਹਨੂੰ ਈਜ਼ੀਲੀ, ਦੇਖੋ ਹੁਣ ਤਾਂ ਰੁੱਤ ਲੰਘ ਚੁੱਕੀ ਆ, ਮੇਰੇ ਕੋਲ ਦਸ ਪਰਸੈਂਟ ਰਹਿ ਗਿਆ, ਨੱਬੇ ਪਰਸੈਂਟ ਟਾਈਮ ਟੱਪ ਚੁੱਕਿਆ ਹਨ। ਤੇ ਪਰ ਜਿਵੇਂ ਅੱਗੇ ਬਰਸਾਤ ਆ ਜਾਊਗੀ, ਕਿਤੇ ਪੱਤੇ ਪਏ ਆ, ਉਹਦੇ ਉੱਤੇ ਪਾਣੀ ਪਊਗਾ, ਪਾਣੀ ਪੈ ਕੇ ਫਿਰ ਉਹ 'ਚੋਂ ਸਮੈਲ ਵੀ ਆਉਣੀ ਸ਼ੁਰੂ ਹੋ ਜਾਏਗੀ, ਹੈ ਨਾ।
ਤੇ ਉਹਦੇ ਚੂਹੇ ਵੀ ਆਉਣਗੇ, ਲੋਕਾਂ ਦੇ ਘਰਾਂ 'ਚ ਵੜਨਗੇ। ਸੋ ਮੇਰੀ ਬੇਨਤੀ ਹੈ ਕਿ ਗਮਾਡਾ ਸਾਨੂੰ ਸਪੋਰਟ ਕਰੇ, ਅਸੀਂ ਗਮਾਡਾ ਦੇ ਨਾਲ ਹੋ ਕੇ ਚੱਲਣ ਨੂੰ ਤਿਆਰ ਹੈ। ਅਸੀਂ ਆਪਣੇ ਵੱਲੋਂ ਲਿਖਿਆ, ਉਹ ਜਲਦੀ ਤੋਂ ਜਲਦੀ ਇਹਦੇ ਤੇ ਐਕਸ਼ਨ ਲੈਣ, ਸਾਨੂੰ ਜਗ੍ਹਾ ਮਿਲੇ ਤੇ ਅਸੀਂ ਇਹਨੂੰ ਈਜ਼ੀਲੀ ਸਾਰੇ ਸਿਸਟਮ ਨੂੰ ਕੰਟਰੋਲ ਕਰ ਸਕੀਏ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ, ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।